ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਹੁਸ਼ਿਆਰਨਗਰ, ਜਿਸ ਤੇ ਕਿ ਪੁਰਾਤਨ ਬਹੁਤ ਸਾਰੇ ਇਹੋ ਜਿਹੇ ਸਾਨੂੰ ਅਵਸ਼ੇਸ਼ ਮਿਲਦੇ ਹਨ, ਜਿਹਦੇ ਤੋਂ ਪਤਾ ਲੱਗਦਾ ਹੈ ਕਿ ਇਹ ਕਸਬਾ ਬਹੁਤ ਹੀ ਪ੍ਰਾਚੀਨ ਹੈ। ਤੁਸੀਂ ਦੇਖ ਰਹੇ ਹੋ ਪੁਰਾਣੀ ਮਸਜਿਦ, ਜਿਹੜੀ ਕਿ ਜ਼ਮੀਨ ਪੈਲੀਆਂ ਦੇ ਵਿੱਚ ਖੜੀ ਹੋਈ ਹੈ ਔਰ ਨਾਨਕਸ਼ਾਹੀ ਇੱਟ ਦੀ ਬਣੀ ਹੋਈ ਹੈ ਔਰ ਇਹਦੇ ਗੁੰਬਦ ਮੁਗਲ ਕਾਲ ਤੋਂ ਪਹਿਲਾਂ ਦੀ ਭਵਨ ਉਸਾਰੀ ਦੀ ਗਵਾਹੀ ਭਰਦੇ ਹਨ। ਇਸੇ ਤਰ੍ਹਾਂ ਇਸ ਮਸਜਿਦ ਦੇ ਸਾਹਮਣੇ ਇੱਕ ਬਹੁਤ ਵੱਡਾ ਤਲਾਅ ਹੈ, ਜਿਸ ਦੇ ਵਿੱਚ ਕਿ ਛੋਟੀ ਇੱਟ ਦਾ ਬਣਿਆ ਹੋਇਆ ਹੈ। ਸੋ ਹੁਣ ਅਸੀਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਤਲਾਣੀ ਸਾਹਿਬ, ਜਿੱਥੇ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਹੋਰ ਸਿੱਖਾਂ ਦੇ ਨਾਲ ਇਸ ਜਗ੍ਹਾ ਤੇ ਆਣ ਕੇ ਉਹਨਾਂ ਨੇ ਇੱਕ ਦਿਨ ਅਤੇ ਇੱਕ ਰਾਤ ਵਿਸ਼ਰਾਮ ਕੀਤਾ। ਇਸ ਪਵਿੱਤਰ ਸਥਾਨ ਦੇ ਉੱਤੇ ਇੱਕ ਕੁਟੀਆ ਵੀ ਮੌਜੂਦ ਹੈ, ਜੋ ਕਿ ਦੱਸਦੇ ਹਨ ਕਿ ਕਾਫੀ ਪ੍ਰਾਚੀਨ ਸਮੇਂ ਤੋਂ ਇੱਥੇ ਮੌਜੂਦ ਹੈ। ਕੁਝ ਲੋਕ ਜੋ ਕਿ ਇੱਥੋਂ ਦੇ ਪੱਕੇ ਵਸਨੀਕ ਹਨ ਹੁਸ਼ਿਆਰਨਗਰ ਦੇ, ਉਹਨਾਂ ਦੱਸਿਆ ਕਿ ਇਸ ਜਗ੍ਹਾ ਦਾ ਪਿਛੋਕੜ ਭਗਵਾਨ ਰਾਮਚੰਦਰ ਜੀ, ਮਾਤਾ ਸੀਤਾ ਜੀ ਦੇ ਵੇਲੇ ਦਾ ਵੀ ਜੁੜਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਇਸ ਦਾ ਨਾਮ ਸੀਤਾ ਲਾਣੀ ਸੀਤਾ ਦੇ ਨਾਮ ਤੋਂ ਪਿਆ। ਇਸੇ ਪਵਿੱਤਰ ਧਰਤੀ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਦਿਨ ਅਤੇ ਇੱਕ ਰਾਤ ਵਿਸ਼ਰਾਮ ਕੀਤਾ ਅਤੇ ਗਾਜੀ ਹੁਸ਼ਿਆਰ ਖਾਂ, ਜੋ ਕਿ ਲੋਕਾਂ ਤੇ ਬਹੁਤ ਜ਼ੁਲਮ ਕਰਦਾ ਸੀ, ਉਸ ਨੂੰ ਮਾਰ ਕੇ ਲੋਕਾਂ ਨੂੰ ਉਸ ਦੇ ਭਉ ਅਤੇ ਡਰ ਤੋਂ ਨਿਵਰਤ ਕੀਤਾ। ਸੋ ਅੱਜ ਵੀ ਮੱਸਿਆ ਇਸ ਜਗ੍ਹਾ ਤੇ ਬਹੁਤ ਲੱਗਦੀ ਹੈ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਪਵਿੱਤਰ ਸਰੋਵਰ। ਦੱਸਦੇ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਿੱਖ ਨੂੰ ਕਿਹਾ ਕਿ ਜਲ ਦਾ ਪ੍ਰਬੰਧ ਕਰੋ, ਕਿਉਂਕਿ ਇਸ ਏਰੀਏ ਦੇ ਵਿੱਚ ਬਹੁਤ ਸੰਘਣਾ ਜੰਗਲ ਸੀ ਅਤੇ ਇੱਕ ਪਿੱਪਲ ਦੇ ਦਰਖਤ ਹੇਠ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਿਸ਼ਰਾਮ ਕੀਤਾ। ਤੁਸੀਂ ਦੇਖ ਰਹੇ ਹੋ ਕੁਟੀਆ ਵੀ ਦੂਰ ਤੁਹਾਨੂੰ ਦਿਖਾਈ ਦੇ ਰਹੀ ਹੈ, ਜਿਹੜੀ ਕਿ ਅੱਜ ਵੀ ਉਹਨੂੰ ਕੁਟੀਆ ਹੀ ਕਹਿੰਦੇ ਆ। ਉਹ ਥੜਾ ਹੀ ਮੌਜੂਦ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਣ ਕੇ ਆਸਣ ਲਗਾਇਆ ਸੀ। ਤਾਂ ਸਿੰਘਾਂ ਨੇ ਦੱਸਿਆ ਕਿ ਲਾਗੇ ਹੀ ਕੁਝ ਫਰਲਾਂਗ ਤੇ ਇੱਕ ਢਾਬ ਹੈ ਪਾਣੀ ਦੀ, ਪਰ ਉਹ ਬਹੁਤ ਗੰਦੀ ਹੈ। ਉਸ ਵਿੱਚ ਪਸ਼ੂ ਜਾਨਵਰ ਪਾਣੀ ਪੀਂਦੇ ਹਨ ਤੇ ਨਹਾਉਂਦੇ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੱਸਿਆ ਕਿ ਇਹ ਢਾਬ ਬਹੁਤ ਹੀ ਪਵਿੱਤਰ ਹੈ ਅਤੇ ਖੁਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਜਗ੍ਹਾ ਤੇ ਇਸ਼ਨਾਨ ਕੀਤਾ ਤੇ ਵਰ ਦਿੱਤੇ ਕਿ ਜੋ ਵੀ ਇਸ ਛਪੜੀ ਦੇ ਵਿੱਚ ਇਸ਼ਨਾਨ ਕਰੇਗਾ, ਉਸ ਦੇ ਚਮੜੀ ਦੇ ਰੋਗ ਦੂਰ ਹੋਣਗੇ। ਅੱਜ ਵੀ ਦੂਰ ਦੁਰੇਡੇ ਤੋਂ ਲੱਖਾਂ ਸੰਗਤਾਂ ਇਸ ਜਗ੍ਹਾ ਤੇ ਇਸ਼ਨਾਨ ਕਰਦੀਆਂ ਹਨ ਅਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਇਹ ਹੈ ਗੁਰਦੁਆਰਾ ਸਤਲਾਣੀ ਸਾਹਿਬ, ਗੁਰੂਸਰ ਸਤਲਾਣੀ, ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।